ਇਨਕਲਾਬ ਜਿੰਦਾਬਾਦ! ਭਗਤ ਸਿੰਘ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ। ਜੈ ਭੀਮ, ਜੈ ਭੀਮ, ਜੈ ਭਾਰਤ।
ਐਚਆਈ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਵਾਈਸ ਆਫ ਧਾਰੀਵਾਲ ਦੇ ਕਨਵੀਨਰ ਡਾਕਟਰ ਕਮਲਜੀਤ ਸਿੰਘ ਕੇਜੇ ਦੀ ਅਗਵਾਈ ਹੇਠ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਵੱਲੋਂ ਸ਼ਹੀਦ ਭਗਤ ਸਿੰਘ ਚੌਂਕ ਧਾਰੀਵਾਲ ਵਿਖੇ ਸ਼ਹੀਦ ਭਗਤ ਸਿੰਘ ਦੇ ਬੁੱਤ ਤੇ ਫੁੱਲਾਂ ਦਾ ਹਾਰ ਪਾ ਕੇ ਦੇਸ਼ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਤੇ ਡਾਕਟਰ ਕਮਲਜੀਤ ਸਿੰਘ ਕੇਜੇ, ਰਿਟਾਇਰਡ ਐਸਪੀ ਚਰਨ ਸਿੰਘ ਚਾਹਲ ਅਤੇ ਇੰਜੀਨੀਅਰ ਜੇਪੀ ਸਿੰਘ ਨੇ ਕਿਹਾ ਕਿ ਸਾਡੇ ਸ਼ਹੀਦਾਂ ਨੇ ਭਰ ਜਵਾਨੀ ਦੌਰਾਨ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸ਼ਹਾਦਤਾਂ ਦਿੱਤੀਆਂ, ਪਰ ਅਫਸੋਸ ਦੀ ਗੱਲ ਹੈ ਕਿ ਅਸੀਂ ਸ਼ਹੀਦਾਂ ਦੇ ਸੁਪਨਿਆਂ ਦੇ ਦੇਸ਼ ਨੂੰ ਸਿਰਜਣ ਵਿੱਚ ਅਸਫਲ ਰਹੇ ਹਾਂ, ਕਿਉਂਕਿ ਸਾਡੇ ਦੇਸ਼ ਬੇਰੁਜ਼ਗਾਰੀ, ਭ੍ਰਿਸ਼ਟਾਚਾਰ ਅਤੇ ਨਸ਼ੇ ਦੀ ਦਲਦਲ ਵੱਲ ਵਧਦਾ ਰਿਹਾ ਹੈ। ਡਾਕਟਰ ਕਮਲਜੀਤ ਕੇਜੇ ਨੇ ਕਿਹਾ ਕਿ ਵੋਟ ਦੇ ਮਿਲੇ ਅਧਿਕਾਰ ਦਾ ਇਸਤੇਮਾਲ ਬਿਨਾਂ ਖੌਫ, ਡਰ, ਨਸ਼ਾ, ਪੈਸਾ ਨਾ ਲੈ ਕੇ ਨਿਰਪੱਖ ਹੋ ਕੇ ਆਪਣੇ ਪਸੰਦੀਦਾ ਉਮੀਦਵਾਰ ਨੂੰ ਦਿਓ ਅਤੇ ਨੇਕ ਵਿਅਕਤੀ ਦੇ ਹੱਥ 'ਚ ਰਾਜਨੀਤਿਕ ਪਾਵਰ ਹੋਵੇ ਤਾਂ ਹੀ ਸ਼ਹੀਦਾਂ ਦੇ ਸੁਪਨਿਆਂ ਦਾ ਦੇਸ਼ ਬਣ ਸਕਦਾ ਹੈ। ਇਸ ਮੌਕੇ ਤੇ ਜਾਨੂ ਜਸਜੀਤ ਸਿੰਘ, ਕਾਮਰੇਡ ਅਜੀਤ ਸਿੰਘ ਲੇਹਲ, ਜ਼ਿਲ੍ਹੇਦਾਰ ਗੁਰਬਚਨ ਸਿੰਘ, ਵਿਜੇ ਵਰਮਾ, ਬਲਵਿੰਦਰ ਸਿੰਘ, ਇੰਦਰਜੀਤ ਸਿੰਘ, ਤਿਲਕ ਰਾਜ, ਮੋਹਿਤ, ਅਜਮੇਰ ਸਿੰਘ ਆਦਿ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ, ਕਨਵੀਨਰ ਵਾਈਸ ਆਫ ਧਾਰੀਵਾਲ। ਅੱਜ ਅਸੀਂ ਧਾਰੀਵਾਲ ਨਿਵਾਸੀ ਸਾਰੇ ਇਕੱਠੇ ਹੋ ਕੇ ਸ਼ਹੀਦ ਭਗਤ ਸਿੰਘ ਚੌਂਕ ਧਾਰੀਵਾਲ ਵਿੱਚ ਸ਼ਹੀਦ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਜੀ ਨੂੰ ਸ਼ਰਧਾਂਜਲੀ ਦੇਣ ਲਈ ਇਕੱਤਰਿਤ ਹੋਏ ਹਾਂ। ਹਰ ਸਾਲ ਅਸੀਂ ਇਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਆਉਂਦੇ ਹਾਂ ਔਰ ਹਰ ਸਾਲ ਅਸੀਂ ਆਮ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸ਼ਹੀਦ ਭਗਤ ਸਿੰਘ ਜੀ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਏਗੀ ਕਿ ਜਿਹੜੇ ਉਹਨਾਂ ਦੇ ਸੁਪਨਿਆਂ ਦਾ ਜਿਹੜਾ ਭਾਰਤ ਸੀ, ਉਹਦਾ ਅਸੀਂ ਨਿਰਮਾਣ ਕਰੀਏ, ਉਹਦੇ ਨਿਰਮਾਣ ਕਰਨ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ। ਉਹਨਾਂ ਦਾ ਭਾਰਤ ਦਾ ਸੁਪਨਾ ਸੀਗਾ ਕਿ ਭਾਰਤ ਦੇ ਲੋਕ ਆਜ਼ਾਦੀ ਤੋਂ ਬਾਅਦ ਖੁਸ਼ਹਾਲੀ ਮਾਣਨ, ਭਾਰਤ ਦੇ ਬੱਚੇ ਜਿਹੜੇ ਨੇ ਉਹ ਖੁਸ਼ਹਾਲ ਹੋਣ, ਸਰਕਾਰੀ ਪੜ੍ਹਾਈ, ਸਾਰਿਆਂ ਨੂੰ ਸਰਕਾਰੀ ਦਵਾਈ, ਸਰਕਾਰੀ ਹਸਪਤਾਲਾਂ ਦਾ ਇੰਤਜ਼ਾਮ, ਸਰਕਾਰੀ ਨੌਕਰੀਆਂ ਦਾ ਇੰਤਜ਼ਾਮ, ਅੱਛੇ ਖਾਣ ਪੀਣ ਦੀ, ਰਹਿਣ ਦੀ ਵਿਵਸਥਾ, ਸਾਫ਼ ਪਾਣੀ ਪੀਣ ਲਈ ਅੱਛੀਆਂ ਸੜਕਾਂ। ਇਹੀ ਜਿਹੜੇ ਦੇਸ਼ ਜਿਹੜੇ ਨੇ ਆਜ਼ਾਦ ਦੇਸ਼ ਆਪਣੇ ਨਾਗਰਿਕਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦਿੰਦੇ ਆ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ 77 ਸਾਲ ਆਜ਼ਾਦ ਹੋਣ ਤੋਂ ਬਾਅਦ ਵੀ ਸਾਡੇ ਜਿਹੜੇ ਨਾਗਰਿਕ ਨੇ ਭਗਤ ਸਿੰਘ ਦੇ ਸੁਪਨਿਆਂ ਦਾ ਦੇਸ਼ ਨਹੀਂ ਬਣਾ ਸਕੇ, ਉਸ ਤਰ੍ਹਾਂ ਦੀਆਂ ਸਹੂਲਤਾਂ ਸਾਡੀਆਂ ਸਰਕਾਰਾਂ ਨਹੀਂ ਦੇ ਸਕੀਆਂ। ਆਓ ਸਾਰੇ ਅੱਜ ਫੇਰ ਪ੍ਰਣ ਕਰੀਏ ਕਿ ਅਸੀਂ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦਾ ਭਾਰਤ ਬਣਾਉਣਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜ਼ਮੀਰ ਦੇ ਨਾਲ, ਜ਼ਮੀਰ ਦੀ ਆਵਾਜ਼ ਦੇ ਨਾਲ ਵੋਟਾਂ ਪਾਣੀਆਂ ਨੇ। ਕਿਸੇ ਨੇ ਵੀ ਕਿਸੇ ਤਰ੍ਹਾਂ ਦੇ ਲਾਲਚ ਦੇ ਵਿੱਚ ਵੋਟ ਨਹੀਂ ਪਾਣੀ ਹੈਗੀ। ਕਿਸੇ ਨੇ ਸ਼ਰਾਬ ਦੇ ਲਾਲਚ ਦੇ ਵਿੱਚ, ਕਿਸੇ ਨੇ ਪੈਸੇ ਦੇ ਲਾਲਚ ਦੇ ਵਿੱਚ ਜਾਂ ਕੋਈ ਡਰਾ ਧਮਕਾ ਕੇ ਤੁਹਾਡੀ ਵੋਟ ਪਾਉਂਦਾ ਹੈਗਾ, ਇਸ ਤਰ੍ਹਾਂ ਨਹੀਂ ਹੋਣ ਦੇਣਾ ਹੈਗਾ। ਤੁਸੀਂ ਆਪਣੀ ਵੋਟ ਦੀ ਰਾਖੀ ਆਪ ਕਰਨੀ ਹੈ। ਤੁਸੀਂ ਆਪਣੇ ਵੋਟਾਂ ਦੇ, ਆਪਣੇ ਮੁਹੱਲੇ ਦੀ, ਆਪਣੇ ਵਾਰਡ ਦੀ ਰਾਖੀ ਆਪ ਕਰਨੀ ਹੈ ਔਰ ਸਾਰਿਆਂ ਨੂੰ ਪ੍ਰੇਰਨਾ ਕਰੋ ਕਿ ਅੱਛੀ ਪਾਰਟੀਆਂ ਅੱਗੇ ਲੈ ਕੇ ਆਓ। ਅੱਛੀਆਂ ਪਾਰਟੀਆਂ ਲੈ ਕੇ ਅੱਗੇ ਆਓਗੇ ਤਾਂ ਹੀ ਭਾਰਤ ਜਿਹੜਾ ਹੈਗਾ ਅੱਗੇ ਵਧੇਗਾ, ਭਾਰਤ ਜਿਹੜਾ ਵਿਕਾਸ ਦੇ ਨਾਲ ਅੱਗੇ ਵਧੇਗਾ। ਔਰ ਇਹੀ ਲਫ਼ਜ਼ਾਂ ਦੇ ਨਾਲ ਮੈਂ ਇੱਕ ਵਾਰੀ ਫਿਰ ਸ਼ਹੀਦ ਭਗਤ ਸਿੰਘ ਜੀ ਨੂੰ, ਰਾਜਗੁਰੂ ਜੀ ਨੂੰ ਔਰ ਸੁਖਦੇਵ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਅਸੀਂ ਇੱਕ ਨਵਾਂ ਭਾਰਤ, ਆਜ਼ਾਦ ਭਾਰਤ ਜਿਹੜਾ ਹੈਗਾ ਉਹ ਕਾਇਮ ਕਰਨਾ ਹੈਗਾ। ਇਨਕਲਾਬ! ਇਨਕਲਾਬ! ਭਗਤ ਸਿੰਘ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਚਰਨ ਸਿੰਘ ਚਾਹਲ, SP retired, senior vice ਪ੍ਰਧਾਨ ਵਾਈਸ ਆਫ ਧਾਰੀਵਾਲ। ਮੈਂ ਆਪਣੀ ਸੰਸਥਾ, ਇਹ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਜਾਂ ਯਾਦ ਦਿਲਾਉਣਾ ਚਾਹੁੰਦਾ ਕਿ ਕੌਮਾਂ ਉਹੀ ਜੀਂਦੀਆਂ ਰਹਿੰਦੀਆਂ ਨੇ ਜਿਹੜੀਆਂ ਆਪਣੇ ਸ਼ਹੀਦਾਂ, ਆਪਣੇ ਬਜ਼ੁਰਗਾਂ, ਆਪਣੇ ਇੰਟੈਲੈਕਚੁਅਲ ਜਾਂ ਆਪਣੇ ਫਰੀਡਮ ਫਾਈਟਰ ਨੂੰ ਯਾਦ ਰੱਖਦੀਆਂ ਨੇ। ਸਰਦਾਰ ਭਗਤ ਸਿੰਘ ਹੁਣਾਂ ਬਾਰੇ, ਰਾਜਗੁਰੂ ਸੁਖਦੇਵ ਜੀ ਹੁਣਾਂ ਬਾਰੇ ਬੋਲਿਆ ਜਾਏ ਤੇ ਸ਼ਾਇਦ ਉਹ ਤੇ ਇੰਨਾ ਟਾਈਮ ਨਹੀਂ ਹੈਗਾ। ਮੈਂ ਸਰਦਾਰ ਭਗਤ ਸਿੰਘ ਹੁਣਾਂ ਦੇ ਕੋਈ ਦੋ ਤਿੰਨ ਨਿੱਕੇ ਨਿੱਕੇ ਇੰਸੀਡੈਂਟ ਦੱਸੂੰਗਾ। ਉਹ ਇਹ ਜ਼ਾਹਰ ਕਰਦਾ ਕਿ ਉਸ ਵੇਲੇ ਦੇ ਲੋਕ, ਭਾਵੇਂ ਕੋਈ ਜੱਜ ਸੀ, ਭਾਵੇਂ ਕੋਈ ਦੂਜਾ ਸੀ, ਉਹਨਾਂ ਵਿੱਚ ਦੇਸ਼ ਭਗਤੀ ਦੀ ਸਪਿਰਿਟ ਕੀ ਸੀ। ਫਾਂਸੀ ਲੱਗਣ ਤੋਂ ਪਹਿਲੀ ਜਿਹੜੀ ਪੇਸ਼ੀ ਸੀ ਇਹਨਾਂ ਤਿੰਨਾਂ ਸੂਰਮਿਆਂ ਦੀ, ਉਹਦੇ ਵਿੱਚ ਜੱਜ ਸਾਹਿਬ ਜਿਹੜੇ ਆ, ਉਹ ਭਗਤ ਸਿੰਘ ਨੂੰ ਪੁੱਛਦੇ ਆ ਵੀ ਦੱਸੋ, ਤੁਸੀਂ ਕੋਈ ਬੋਲਣਾ ਚਾਹੁੰਦੇ ਜੇ? ਉਹ ਕਹਿੰਦੇ, ਅਸੀਂ ਕੱਖ ਨਹੀਂ ਬੋਲਣਾ ਚਾਹੁੰਦੇ, ਅਸੀਂ ਇਹ ਚਾਹੁੰਦੇ ਆ ਕਿ ਸਾਨੂੰ ਜੋ ਵੀ ਫੈਸਲਾ ਤੁਸੀਂ ਸੁਣਾਉਣਾ ਜਲਦੀ ਸੁਣਾ ਦਿਓ। ਉਹ ਜੱਜ ਕੀ ਕਰਦਾ ਵਾ ਵੀ ਕੋਰਟ ਰੂਮ ਛੱਡ ਕੇ ਤੇ ਪਿੱਛੇ ਚਲ ਜਾਂਦਾ, ਪਿੱਛੇ ਜਾ ਕੇ ਰਿਜ਼ਾਈਨ ਲਿਖਦਾ ਤੇ ਰਿਜ਼ਾਈਨ ਦੇ ਕੇ ਨੌਕਰੀ ਛੱਡ ਦਿੰਦਾ। ਕੀ ਅੱਜ ਕਿਸੇ 'ਚ ਇੰਨਾ ਦਮ ਹੈ? ਕੰਪੇਅਰ ਕਰ ਲਿਓ। ਉਸ ਤੋਂ ਬਾਅਦ ਚਲੋ ਉਹਨਾਂ ਨੂੰ ਫਾਂਸੀ ਲੱਗ ਜਾਂਦੀ ਆ, ਫਾਂਸੀ ਦਾ ਦਿਨ ਅੱਗੇ ਪਿੱਛੇ ਕੀਤਾ ਜਾਂਦਾ। ਦਿਨ ਤੋਂ ਰਾਤ ਜੇ ਬਦਲਿਆ ਜਾਂਦਾ ਵਾ ਸਤਲੁਜ ਦੇ ਕਿਨਾਰੇ, ਇਹਨਾਂ ਦਾ ਚਲੋ ਸਸਕਾਰ ਕਰਨ ਦੀ ਜ਼ਿੰਮੇਵਾਰੀ ਜਿਹੜੀ ਮਿਲਦੀ ਆ, ਉਹ ਇੰਸਪੈਕਟਰ ਸਾਹਿਬ ਨੇ, ਜਿਹੜਾ ਕਿ ਜਨਰਲ ਜ਼ਿਆ, ਜ਼ਿਆ ਉਲ ਹੱਕ ਨਹੀਂ, ਜਨਰਲ ਜ਼ਿਆ, ਜਨਰਲ ਜ਼ਿਆ ਦੇ ਪਿਓ ਨੂੰ ਮਿਲਦੀ ਆ ਤੇ ਉਹ ਇਹਨਾਂ ਦਾ ਸਸਕਾਰ ਇੱਥੇ ਕਰਦਾ, ਜਿਹਦੇ ਇਵਜ਼ ਵਿੱਚ ਜਿਹੜਾ ਇਹ ਜ਼ਿਆ ਸੀ, ਇਹਨੂੰ ਫਿਰ ਲੈਫਟੀਨੈਂਟ ਆ ਗੌਰਮਿੰਟ ਭਰਤੀ ਕਰਦੀ ਹੈ, ਜਿਹੜਾ ਬਾਅਦ ਚ ਉਹਨਾਂ ਦਾ ਚੀਫ ਪ੍ਰੈਜ਼ੀਡੈਂਟ ਬਣਿਆ। ਉਸ ਤੋਂ ਬਾਅਦ ਦੇਖੋ, ਸਰਦਾਰ ਭਗਤ ਸਿੰਘ ਹੋਣੀਂ ਜੋ ਕੁਝ ਸਾਨੂੰ ਦੱਸ ਗਏ, ਉਹ ਸਾਡੀ ਖੁਸ਼ਹਾਲੀ ਵਾਸਤੇ ਤੇ ਜਾਂ ਡਾਕਟਰ ਸਾਹਿਬ ਨੇ ਜਿੰਨੀਆਂ ਦੱਸੀਆਂ ਮਹਿਕਮੇ ਜਿਨ੍ਹਾਂ ਦੀਆਂ ਸਹੂਲਤਾਂ ਪਬਲਿਕ ਨੂੰ ਮਿਲਣੀਆਂ ਚਾਹੀਦੀਆਂ, ਜਿਹਦੇ ਉਹ ਆਥੋਰਾਈਜ਼ ਨੇ। ਗੌਰਮਿੰਟ ਸਾਨੂੰ ਕੋਈ ਫੰਡ ਨਹੀਂ ਦਿੰਦੀ, ਸਾਡਾ ਪੈਸਾ ਇਕੱਠਾ ਕਰਕੇ ਖਾਂਦੀ ਆ ਤੇ ਨਿਆਣਿਆਂ ਨੂੰ ਖਵਾਉਂਦੀ ਆ, ਚੋਰੀਆਂ ਠੱਗੀਆਂ ਚ ਲਾਉਂਦੀ, ਜਿਹੜਾ ਬਚਦਾ ਉਹ ਸਾਨੂੰ ਦਿੰਦੀ ਆ। ਤੇ ਉਹ ਵੀ ਵੇਲੇ ਸਿਰ ਨਾ ਲਾ ਕੇ ਇਲੈਕਸ਼ਨ ਤੋਂ ਪਹਿਲਾਂ ਵਾਪਸ ਕਰ ਲੈਂਦੀ ਆ, ਜਿਹੜਾ ਪਿੱਛੇ ਆਰਡਰ ਵੀ ਆ ਗਿਆ ਸੀ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਅਸੀਂ ਜਿਹੜੀ ਹਕੂਮਤ ਦੇ ਵਿੱਚ ਇਸ ਵੇਲੇ ਚੱਲ ਰਹੇ ਹਾਂ, ਇਹਦਾ ਸੰਵਿਧਾਨ ਲਿਖਿਆ ਗਿਆ 1940 ਵਿੱਚ, ਤੇ ਇਹਦਾ ਜਿਹੜਾ ਲਿਖਣ ਵਾਲਾ ਸੀ ਉਹ ਸਦਾ ਸ਼ਿਵ ਰਾਓ ਮੂਲਗਾਂਵਕਰ ਸੀ। ਉਹਨੇ ਤਿੰਨ ਗੱਲਾਂ ਦੱਸੀਆਂ ਕਿ ਜਦੋਂ ਤੁਹਾਡੇ ਕੋਲ ਰਾਜ ਆਉਂਦਾ, ਤਿੰਨ ਕੰਮ ਕਰੋ। ਤਿੰਨ ਸਤ੍ਹਾਂ ਨੇ ਸਾਡੀਆਂ, ਇੱਕ ਧਰਤੀ ਦੇ ਥੱਲੇ, ਇੱਕ ਧਰਤੀ ਦੇ ਉੱਤੇ। ਇਹ ਤਿੰਨੇ ਚੀਜ਼ਾਂ ਜਿਹੜੀਆਂ ਤਿੰਨਾਂ ਬੰਦਿਆਂ ਨੂੰ ਦੇ ਦਿਓ, ਅਡਾਨੀ, ਅੰਬਾਨੀ, ਕੋਈ ਵੀ ਹੋਵੇ, ਉਹਨਾਂ ਨੂੰ ਦੇ ਦਿਓ। ਬਾਕੀ ਜਿਹੜੇ ਲੋਕ ਆ, ਇੰਨੇ ਗਰੀਬ ਕਰ ਦਿਓ, ਇਹਨਾਂ ਨੂੰ ਨੌਕਰੀ ਕਦੇ ਨਹੀਂ ਦੇਣੀ। ਇਹਨਾਂ ਨੂੰ ਸਿਰਫ ਇਹ ਸਾਡੇ ਵੱਲ ਹੱਥ ਜੋੜਨ ਤੇ ਮੁਫਤ ਦਾ ਇਹਨਾਂ ਨੂੰ ਰਾਸ਼ਨ ਦਿੰਦੇ ਜਾਈਏ ਤੇ ਇਹ ਖਾਂਦੇ ਜਾਣਗੇ ਤੇ ਕਹਿੰਦੇ ਤੁਸੀਂ ਸੱਤ ਪੀੜ੍ਹੀਆਂ ਤੱਕ ਰਾਜ ਕਰੋਗੇ, ਯਾਨੀ 500 ਸਾਲ। ਤੇ ਇਸ ਕਰਕੇ ਜਦੋਂ ਵੀ ਇਲੈਕਸ਼ਨ ਹੁੰਦਾ, ਜਾਂ ਡਾਕਟਰ ਸਾਹਿਬ ਨੇ ਦੱਸਿਆ, ਮੈਂ ਉਹਨੂੰ ਦੁਬਾਰਾ ਦੁਹਰਾਉਣਾ ਵਾਂ ਕਿ ਕਿਰਪਾ ਕਰਕੇ ਬੰਦਾ ਦੇਖ ਕੇ, ਪਾਰਟੀ ਦੇਖ ਕੇ ਵੋਟ ਪਾਓ, ਨਹੀਂ ਤੇ 5 ਸਾਲ ਪਛਤਾਉਂਦੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤ ਮਾਤਾ ਕੀ ਜੈ। ਅੱਜ ਅਸੀਂ ਸ਼ਹੀਦ ਭਗਤ ਸਿੰਘ ਚੌਂਕ ਧਾਰੀਵਾਲ ਵਿਖੇ ਵਾਈਸ ਆਫ ਧਾਰੀਵਾਲ ਤੇ ਵੱਖ-ਵੱਖ ਸੰਸਥਾਵਾਂ ਵੱਲੋਂ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਨੂੰ ਸ਼ਰਧਾਂਜਲੀ ਦੇਣ ਲਈ ਇਕੱਤਰ ਹੋਏ ਹਾਂ। ਔਰ ਅੱਜ ਦੇ ਦਿਹਾੜੇ ਤੇ ਮੈਂ ਜ਼ਿਆਦਾ ਗੱਲਾਂ ਨਾ ਕਰਦਾ, ਦੋ ਚਾਰ ਗੱਲਾਂ ਕਰਾਂਗਾ ਕਿ ਅੱਜ ਜੇ ਸ਼ਹੀਦ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਜੀ ਉੱਤੇ ਵੇਂਹਦੇ ਹੋਣ ਤੇ ਅੱਜ ਉਹਨਾਂ ਦਾ ਵੀ ਮਨ ਉਦਾਸ ਹੀ ਹੋਣਾ ਕਿ ਮੈਂ ਜਿਨ੍ਹਾਂ ਲਈ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਲੋਕਾਂ ਲਈ ਅਸੀਂ ਜਵਾਨੀ 'ਚ ਜਾਨ ਦੇ ਦਿੱਤੀ, ਉਹ ਇਹ ਕੁਰਬਾਨੀ ਦਾ ਮੁੱਲ ਕੀ ਪਾ ਰਹੇ ਨੇ। ਕਿੰਨੇ ਸਾਲ ਦੇਸ਼ ਨੂੰ ਆਜ਼ਾਦ ਹੋ ਗਿਆ, ਉਹਨਾਂ ਨੇ ਸਾਨੂੰ ਆਜ਼ਾਦੀ ਦਵਾਈ ਆਪਣੀ ਜਾਨ ਦੇ ਕੇ, ਤੇ ਦੇਸ਼ ਚਲਾਉਣਾ ਅਸੀਂ ਸੀ। ਪਰ ਅੱਜ ਅਸੀਂ ਵੀ ਜਿੱਦਾਂ ਸਾਰੇ ਬੁਲਾਰਿਆਂ ਨੇ ਦੱਸਿਆ ਵਾ ਕਿ ਗਲੀਆਂ ਨਾਲੀਆਂ ਤੇ ਜਾਂ ਇਹੋ ਜਿਹੇ ਤੇ ਇਲੈਕਸ਼ਨ ਲੜੀ ਜਾਂਦੇ ਆ, ਦੁਨੀਆ ਕਿੰਨੀ ਤਰੱਕੀ ਕਰ ਗਈ ਆ, ਔਰ ਸਾਡੀ ਸੋਚ ਅੱਜ ਵੀ ਉੱਥੇ ਦੀ ਉੱਥੇ ਆ। ਮੈਂ